ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੈ ਵਲਮਿਕੀ ਹਰ ਹਰ ਵਲਮਿਕੀ ਪਿੰਡ ਨਜਾਮਪੁਰ ਵਿਖੇ ਇੱਕ ਮਾਸੂਮ ਜੇ ਬੱਚੇ ਨਾਲ ਬਿਨਾਂ ਕਿਸੇ ਕਾਰਨਾਂ ਤੋਂ ਬਿਨਾਂ ਕਿਸੇ ਦੋਸ਼ ਤੇ ਕੁੱਟਮਾਰ ਕੀਤੀ ਗਈ ਹੈ ਬੱਚੇ ਦੇ ਗੰਭੀਰ ਸੱਟਾਂ ਲੱਗੀਆਂ ਨੇ ਸਿਰ ਦੇ ਵਿੱਚ 6 ਤੋਂ 8 ਟਾਂਕੇ ਲੱਗੇ ਨੇ ਪਰਿਵਾਰ ਬੱਚੇ ਨੂੰ ਲੈ ਕੇ ਇਨਸਾਫ ਲਈ ਥਾਣੇ ਪਹੁੰਚਿਆ ਪਰ ਪ੍ਰਸ਼ਾਸਨ ਨੇ ਵੀ ਉੱਥੇ ਇਨਸਾਫ ਲਈ ਭੱਲਾ ਨਾ ਫੜਾਇਆ ਅੱਜ ਬੱਚਾ ਤੇ ਉਹਦਾ ਪਰਿਵਾਰ ਇਨਸਾਫ ਲਈ ਰਾਤ ਤੱਕ ਦਾ ਪਿਆ ਇਹ ਸਾਰਾ ਕਾਰਨ ਜਾਤੀਵਿਚਕਰੇ ਦਾ ਹੈ ਸਾਡੇ ਸਮਾਜ ਦੇ ਵਿੱਚ ਜਿੱਥੇ ਕਾਨੂੰਨ ਨੇ ਸਾਨੂੰ ਬਰਾਬਰਤਾ ਦੇ ਹੱਕ ਦਿੱਤੇ ਨੇ ਪਰ ਵੱਖਵੰਦੀ ਸੋਚ ਵਾਲੇ ਅੱਜ ਵੀ ਜਾਤੀਵਿਚਕਰੇ ਨੂੰ ਬढ़ावा ਦਿੰਦੇ ਹੋਏ ਲੋਕਾਂ ਨੂੰ ਜਾਤੀਵਾਦਸ਼ਕਾਰ ਬਣਾ ਰਹੇ ਨੇ ਮੈਂ ਪ੍ਰਸ਼ਾਸਨ ਤੋਂ ਉਮੀਦ ਕਰਦਾ ਹਾਂ ਪ੍ਰਸ਼ਾਸਨ ਇਸ ਪਰਿਵਾਰ ਨੂੰ ਇਨਸਾਫ ਦੇ ਲਈ ਅੱਗੇ ਆਵੇ ਨਹੀਂ ਤੇ ਫਿਰ ਜਥੇਬੰਦੀਆਂ ਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰ ਕੇ ਆਪਣੇ ਹੱਕਾਂ ਦੀ ਰਾਖੀ ਕਰਨੀ ਆਉਂਦੀ ਹੈ ਤੇ ਅਜਿਹੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣਾ ਹੈ ਜਾ ਵਾਲਮੀਕੀ ਹਰ ਹਰ ਵਾਲਮੀਕੀ